ਇਹ ਵੀ ਜੁਐਲਰ ਸਟੋਰ ਹੈ ਜਿਹੜਾ ਨੀਤਾ ਰੋਡ ਦੇ ਉੱਤੇ ਰਾਤ ਨੂੰ ਸਨ ਰਾਜਿਆਂ ਦੇ ਵਿਚਕਾਰ ਦੇ ਸੀਸੀ ਵਾਲਾਂ ਤੇ ਜੁਐਲਰੀ ਸ਼ੌਪ ਦੇ ਵਿਚਕਾਰ ਜਿਹੜੀ ਚੋਰੀ ਹੋਈ ਸੀ ਵੀ ਦੇਖੋ ਸਰਪੇਟ ਚਾਰੇ ਦੋਸਤਿਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਕੋਲੋਂ ਕਿਸੀ ਲੇ ਕੇ 9 ਕਿਲੋ ਚਾਂਦੀ ਸੀਗੀ ਔਰ ਉਸ ਜੁਐਲਰੀ ਸ਼ੌਪ ਦੇ ਵਿੱਚੋਂ ਬਰਾਮਦ ਕਰੀ ਔਰ ਬਾਕੀ ਦੀ ਜਿਹੜੀ ਹੈਗੀ ਆ ਉਹ ਦਾ ਸਟੇਕ ਇਹਨਾਂ ਨੇ ਵੇਚੀ ਹੈਗੀ ਆ ਉਹ ਵੀ ਅਸੀਂ ਜਮਾਨ ਲੈ ਲਿਆ ਜਿਹਨਾਂ ਦਾ ਜਮਾਨ ਜੋ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜੇਰੀ ਹੋ ਗਿਆ ਤੇ ਕਭੀ ਨੇ ਇਹਨਾਂ ਨੇ ਰੈਕੀ ਕੀਤੀ ਸੀ ਰੈਕੀ ਕਰਕੇ ਉਸ ਤੋਂ ਬਾਅਦ ਜਿਹੜਾ ਨੇ ਜਿਹੜੀ ਆਪਣੀ ਫੈਣੀ ਖੋੜਾ ਆਪਣੇ ਕੋਲ ਲੈ ਕੇ ਲਿਆ ਕੇ ਜਿਹੜਾ ਜਿਆ ਮਸਤੀ ਮਸਤੀ ਵਾਲੀ ਜੱਥੇ ਦੀ ਡਿਮਾਰਕ ਕੋਠੋਂ ਲੈ ਕੇ ਇਹਨਾਂ ਨੇ ਤੇ ਰਾਤ ਨੂੰ ਜਿਹੜੇ ਗਏ 3-4 ਘੰਟੇ ਦੇ ਬਾਅਦ ਜਿਹੜੀ ਹੈਗੀਆਂ ਉਹ ਲਾ ਕੇ ਉਹ ਕੰਦ ਤੋੜ ਕੇ ਕੰਦ ਪਾਲਕ ਜਿਹਨੂੰ ਕਹਿੰਦੇ ਆ ਸੰਨ ਲਾ ਕੇ ਉਹਨੇ ਕੋਈ ਠੀਕ ਹੈ ਜਿਹੜੀ ਅੱਜ ਵੀ ਅਸੀਂ ਪ੍ਰੈਕਟਿਸ ਕਰ ਰਹੇ ਆ ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 149 ਜਿਹੜਾ ਸੀਗਾ ਸਾਡਾ ਸੇ 80 400 ਅੰਮੇ ਦਾ ਜਿਹੜਾ ਅਸੀਂ ਕੰਮ ਕੀਤਾ ਸੀਗਾ ਮਗੀਠਾ ਰੋਡ ਦੇ ਵਿੱਚ ਉਹਦੇ ਵਿੱਚ ਅਸੀਂ ਕਰ ਰਹੇ ਹਾਂ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੇਵੀ ਜੁਨਲਰ ਸਹਿਰੇ ਨੇ ਜਿਹੜਾ ਮਗੀਠਾ ਰੋਡ ਦੇ ਉੱਤੇ ਰਾਤ ਤੋਂ ਸਨ ਰਾਗਿਆਂ ਦੇ ਵਿੱਚ ਬੀ ਸੀ ਗੀਆ ਨਾਲ ਦੇ ਜਨਰੀ ਸ਼ੌਪ ਦੇ ਵਿੱਚ ਜਿਹੜੀ ਚੋਰੀ ਜਾਰੀ ਕੀਤੀ ਗਈ ਸੀ ਜਿਹੜੀ ਕੀ ਸਾਨੂੰ ਬੜੀ ਸਾਡੀ ਟੀਮ ਨੇ ਮਿਹਨਤ ਕਰਕੇ ਜਿਹੜੀ ਹੈਗੀ ਮੈਂ ਕਹਾਂ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਦੇਖੋ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਕੋਲੋਂ ਕੁੱਤੀ ਗਈ 9 ਕਿਲੋ ਚਾਦੀ ਸੀਗੀ ਉਸ ਜੁਵਲੀ ਸ਼ੌਕ ਦੇ ਵਿੱਚੋਂ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਨੇ ਵੇਚੀ ਹੈਗੀ ਆ ਉਹ ਵੀ ਅਸੀਂ ਰਮਾਨ ਲੈ ਲਿਆ ਇਹਨਾਂ ਦਾ ਰਮਾਨ ਜੋ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜੇਰੀ ਹੈ ਜੇ ਕਦੇ ਜੀ ਉਮਰ ਜੀ ਜੀ ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਜਿਹੜੇ ਹੈਗੇ ਅਸੀਂ ਦੋਸਤ ਜਿਹੜੇ ਹੈਗੇ ਇਹਦੇ ਵਿੱਚ ਵਸਤਾਰ ਕੀਤੇ ਆ ਇਹਦੇ ਵਿੱਚ ਹਰਪੀ ਸਿੰਘ ਹੈਪੀ ਹੈਗਾ ਵਿਕ੍ਰਮਜੀਤ ਸਿੰਘ ਔਰ ਕਾਕਾ ਹੈਗਾ ਲਵਜੀਤ ਸਿੰਘ ਲਵ ਔਰ ਅਰਣ ਕੁਮਾਰ ਉਰਫ ਖਾਬੋ ਹੈਗਾ ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਹਿਤਾ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਾਪ੍ਰੀਜ਼ ਹੈਗਾ ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਜਿਹੜੇ ਪਹਿਲਾਂ ਵੀ 376 ਦਾ ਇਹ ਮਤਬ ਦੱਸਦੇ। ਪਰ ਇਹਨਾਂ ਨੂੰ ਬੁਈ ਕੀਤਾ ਪਰ ਅੰਦਰੋਂ ਅੰਦਰੋਂ ਘਰਸੀ ਗਈ। ਨਹੀਂ ਇਹਨਾਂ ਨੇ ਰੈਕੀ ਕੀਤੀ ਸੀ ਰੈਕੀ ਕਰਕੇ ਉਸ ਤੋਂ ਬਾਅਦ ਜਿਹੜਾ ਨੇ ਜਿਹੜੀ ਆਪਣੀ ਸੈਣੀ ਖੌੜਾ ਪੁਰਜੋ ਕਰਕੇ ਕਿਤੋਂ ਲੈ ਕੇ ਜਿਹੜਾ ਸੀਗਾ ਮੱਛੀ ਮੰਡੀ ਵਾਲੀ ਆਪਣੀ ਜਿਹੜੀ ਮਾਰਕਿਟ ਉੱਥੋਂ ਲੈ ਕੇ ਇਹਨਾਂ ਨੇ ਫਿਰ ਰਾਤ ਨੂੰ ਚਲੇ ਗਏ 3-4 ਘੰਟੇ ਦੇ ਬਾਅਦ ਜਿਹੜੀ ਹੈਗੀ ਆ ਉਹ ਲਾ ਕੇ ਉਹ ਕੰਦ ਤੋੜ ਕੇ ਕੱਦ ਪਾਰਕ ਦੇ ਵਿੱਚ ਕਹਿੰਦੇ ਸਾਮ ਲਾ ਕੇ ਇਹਨਾਂ ਨੇ ਚੋਰੀ ਕੀਤੀ। और ये बड़ी सनसनी क्राइम सगा क्योंकि इस दाल जो अपने जुअलर शॉप के काफ़ी जुअलर कम्यूनिटी के रोस पाया गया इमीजिएटली इसको पहला भी एक साहर केस नैक्सट विद इन ट्वेंटी फोर आवर अगर वो केस सॉल्व कर लिया और नैक्सट य केस होया और भी जो केस है पेश कर लिया गया सो इस करके मैं आश्वासन चाहना कि पाब पुलिस अमृतसरी पुलिस जी है अपने दस्ट एफर्ट के न जिन्हें भी क्राइम होंगे है ਉਹਨੂੰ ਫ੍ਰੀਸਟੈਂਡ ਲਈ ਜਦੋਂ ਜਦ ਕਰਕੇ ਜਲਦੀ ਉਹਨਾਂ ਨੂੰ ਇਹਦੇ ਵਿੱਚ ਵੀ ਉਹ ਜਿਹੜਾ ਵਰਤਿਆ ਗਿਆ ਸੀ ਜਾਂ ਕੰਦ ਤੋੜਨ ਵਾਲਾ ਉਹ ਵੈਪਨ ਬਦਲ ਲਿਆ ਰਿਹੋਰੇ ਦੇ ਵਿੱਚ ਵੈਪਨ ਨਹੀਂ ਸੀ ਕੋਈ ਗੱਲ ਜਿੰਨੀ ਗੱਲ ਨਹੀਂ ਜਾਣਦੀ ਵਰਤਾਂ ਉਹਨਾਂ ਨੇ ਚੋਰੀ ਦੇ ਕਿੰਨੀ ਬਾਹਰ ਜਿਹੜੀ ਇਹਨਾਂ ਦੇ ਪੁਛਕਿਸ ਤੇ ਮੁਤਾਬਕ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਉੱਥੇ ਜਾ ਕੇ ਪਤਾ ਲੱਗੇਗਾ ਹਜੇ ਕਿੰਨੀ ਐਗਜੈਕਟਲੀ ਕਿੰਨੀ ਰਹੀ ਹੈ ਕਿਉਂਕਿ ਅਕਸਰ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਕਿਹੜਾ ਪੰਜਾਬੀ ਦੇ ਸਹਾਵਾ ਦਾ ਕਿ 14 ਦੇ ਕੱਪੜੇ ਲਾਂਗਾ ਦੇ ਗਾਜ ਹੁੰਦੇ ਆ ਜਦੋਂ ਚੋਰੀ ਕਰ ਲੈਂਦੇ ਆ ਤਾਂ ਫਿਰ ਜਾਨ ਕਿਦੋਂ ਵੇਚਣ ਲੱਗਦੇ ਆ ਇਹਨਾਂ ਨੂੰ ਜੋ ਭਾਅ ਮਿਲਦਾ ਉਸ ਭਾਅ ਤੇ ਦੇ ਕੇ ਆ ਜਾਂਦੇ ਆ ਦੇਖੋ ਇਹ ਸਾਰੀਆਂ ਡਿਟੇਲਸ ਅਜੇ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ ਸਾਡੀਆਂ ਔਰ ਇਹ ਡਿਟੇਲਸ ਮੈਂ ਤਾਂ ਨਾ ਸ਼ੇਅਰ ਕਰਾਂਗਾ ਫਿਰ ਮੈਂ ਉਹ ਬੇਚੀ ਕਰਾਂਗਾ ਮੇਰਾ ਕੇਸ ਸਟਾਫ ਹੁੰਦਾ ਹੈ ਸੋ ਐਗਜੈਕਟ ਜਿਹੜੀ ਚੀਜ਼ ਆ ਗਈ ਹੈ ਬਾਕੀ ਬਹੁਤ ਜਲਦੀ ਤੁਹਾਨੂੰ ਬਾਕੀ ਵੀ ਕਹੋਈ ਕਰ ਦੇਗੀ ਤੁਹਾਨੂੰ ਪਰ ਸਾਰਾ ਅੰਮ੍ਰਿਤਸਰ ਦੇ ਵੀ ਚੀਜ਼ਾਂ ਨੇ ਦੇਖਿਆ ਦੇਖੋ ਫਿਰ ਉਹ ਉਹੀ ਚੀਜ਼ ਹੈ ਜਿਹੜੀ ਹਜੇ ਕੇਸ ਇਨਵ ਜਦੋਂ ਇਹ ਕਾਂਦੇ ਦੇ ਚੈਨਲ ਨੇ ਫੋਨ ਕੀਤੀ ਕਾਫੀ ਛੋਟਾ ਹੋ ਲਗਾ ਜੀ ਨਾਰਮਲ ਪਤਾ ਨਹੀਂ ਪੋਸਟੇ ਤੋਂ ਹੰਦ ਲੰਘਣਾ ਕਿਤੇ ਬੱਚੇ ਨੂੰ ਬਿਲਕੁਲ ਪਤਾ ਨਹੀਂ ਜਿਹੜਾ ਤੁਸੀਂ ਇਹਨਾਂ ਦੀ ਤਸਵੀਰ ਦੇਖੋਗੇ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਹੈਗਾ ਬਹੁਤ ਹੀ ਛੋਟੀ ਹਾਈਟ ਦਾ ਹੈਗਾ ਔਰ ਉਹ ਬਹੁਤ ਫਰਤੀਲਾ ਹੈਗਾ ਉਹਦੀ ਜਿਹੜੀ ਮਤਲਬ ਸਿਨਿਕਲ ਤਸਵੀਰ ਇਸ ਤਰ੍ਹਾਂ ਦੀ ਹੈ ਕਿ ਬਹੁਤ ਛੋਟੇ ਬੋਲ ਦੇ ਚੋਲ ਆ ਇੱਕੋ ਇੱਕੋ ਬੰਦਾ ਜੀ ਇੱਕੋ ਇੱਕੋ ਬੰਦਾ ਆ ਗਿਆ ਔਰ ਇਸੇ ਸ਼ਾਪ ਦੇ ਵਿੱਚ ਵੀ ਡੀਵੀਆਰ ਵੀ ਨਾਲ ਲੱਗੇ ਸੀ ਜਿਹੋ ਹਾਂ ਨਾ ਸੋ ਇਹ ਵੀ ਇਹ ਕਾਫੀ ਚੈਲਿੰਜਿੰਗ ਸੀਗਾ ਤਾਂ ਉਹਨਾਂ ਦੇ ਹਜੇ ਆਪਣਾ ਜਿਹੜਾ ਸੀਗਾ ਸਾਰਾ ਸਾਬ ਦਾ ਸਾਬ ਕਰਕੇ ਦੱਸਣਾ ਕਿ ਜਦੋਂ ਵੀ ਆਮ ਨੋਰਮਲ ਸ਼ਾਪ ਦੇ ਵਿੱਚ ਕਿੰਨਾ ਜਲਦੀ ਹੈ ਕਿੰਨਾ ਨਹੀਂ ਜਾਂਦਾ ਉਹ ਬਾਅਦ ਚੈਲਕੂਲੇਟ ਕਰਕੇ ਹੁੰਦਾ ਹੈ ਪਹਿਲਾਂ ਵੀ ਜਿਹੜੀ ਆਪ ਦਾ ਤਾਂ ਕਹਿੰਦੇ ਇਸ ਤਰ੍ਹਾਂ ਦੀ ਦਿੱਤੀ ਨਹੀਂ ਨਹੀਂ ਇਹਨਾਂ ਦੇ ਵਿੱਚੋਂ ਇੱਕ ਮਕਦਮਾ ਆ ਜਿਹੜਾ ਹੈਗਾ ਇੱਕ ਬੰਦੇ ਦੇ ਖਿਲਾਫ ਦਾ 377 ਦਾ ਮਕਦਮਾ ਆ ਕਲੀਨ ਅੰਦਰੋਂ ਤਾਂ ਵੀ ਪੁੱਛੀਏ ਤਾਂ ਤਾਂ ਇਹ ਹੀ ਹੈ ਤੁਹਾਨੂੰ ਫਰਜ਼ ਨਹੀਂ ਆਸੀ ਦੇਸੀ ਕਿ ਕੋਈ ਲਿੰਕ ਜੋੜ ਦੇ ਜਾਂ ਕੋਈ ਇਨਵੈਸਟਿਗੇਸ਼ਨ ਕਰਿਓ ਫਿਰ ਤੁਹਾਡਾ ਸਰ ਅੱਜ ਤੁਹਾਡੇ ਕੋਲ ਇੱਕ ਪੌਪਲਰਸ ਆਫ ਕਿਸਾਨ